ਅੱਗੇ ਅੱਜ ਕੱਲ੍ਹ ਮਾਹੌਲ ਜਿਹੜਾ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਜਿਹੜੇ ਪੰਚਾਇਤ ਸਮਿਤੀਆਂ ਦੇ ਚੋਣ। ਦੇਖੋ, 23 ਜ਼ਿਲ੍ਹਾ ਪ੍ਰੀਸ਼ਦ, 153 ਪੰਚਾਇਤ ਸਮਿਤੀਆਂ, 14 ਨੂੰ ਪੈਣੀਆਂ ਨੇ ਵੋਟਾਂ ਤੇ ਨਾਮਜ਼ਦਗੀ ਦਾ ਅੱਜ ਆਖਰੀ ਦਿਨ 3 ਵਜੇ ਤੱਕ। ਤੇ ਕੱਲ੍ਹ ਤੀਜਾ ਦਿਨ ਸੀ, ਕੱਲ੍ਹ ਬਹੁਤ ਕੁਝ ਦੇਖਣ ਨੂੰ ਮਿਲਿਆ। ਕਈ ਥਾਵਾਂ ਤੇ ਭਿੱਖੀਵਿੰਡ, ਘਨੌਰ, ਪੱਟੀ, ਜ਼ੀਰਾ, ਕਈ ਥਾਵਾਂ ਤੇ ਕਦੇ ਤਲਖੀ, ਕਦੇ ਹੰਗਾਮਾ, ਕਦੇ ਧਰਨੇ, ਇਹ ਸਾਰਾ ਕੁਝ ਇਹ ਕਰਨਾ ਕਿਉਂ ਪਿਆ? ਮਤਲਬ ਹੁਣ ਜੇ ਕੁਲਵੀਰ ਸਿੰਘ ਜੀਰਾ ਧਰਨਾ ਲਾ ਕੇ ਬੈਠਾ ਇੱਥੇ ਘਨੌਰ 'ਚ, ਤਾਂ ਦੋਨਾਂ ਨੇ, ਅਕਾਲੀਆਂ ਨੇ ਤੇ ਕਾਂਗਰਸੀਆਂ ਨੇ, ਮਦਨ ਲਾਲ ਜਲਾਲਪੁਰ ਵੀ, ਉਧਰੋਂ ਜਿਹੜੇ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਸਰਬਜੀਤ ਸਿੰਘ ਝਿੰਜਰ ਵੀ, ਇਹ ਕਿਉਂ ਐਡਾ ਕਿਉਂ ਰੌਲਾ ਪੈ ਰਿਹਾ? ਔਰ ਸਮਾਣਾ 'ਚ ਤਾਂ ਇੱਕ ਹੋਰ ਵੀ ਹੋਇਆ ਤੇ ਉਹ ਜਿਹੜਾ ਅਕਾਲੀ ਉਮੀਦਵਾਰ ਗੁਰਭੇਜ ਸਿੰਘ, ਉਹਦੇ ਸੱਟ ਵੀ ਲੱਗੀ ਉਹਦੇ, ਹੁਣ ਪੁਲਿਸ ਨੇ ਫੜ ਲਿਆ। ਉਹ ਕਹਿੰਦੇ ਧੱਕਾ ਦਿੱਤਾ ਤਾਂ ਡਿੱਗਿਆ ਛੱਤ, ਪੁਲਿਸ ਨੇ ਧੱਕਾ ਦਿੱਤਾ, ਕੁਝ ਚੱਲ ਰਿਹਾ। ਯਾਨੀ ਹੁਣ ਅੱਜ ਇਹ ਕਹਿ ਸਕਦੇ ਹਾਂ ਕਿ ਜਿਹੜੇ ਰਾਜ ਕਮਲ ਚੌਧਰੀ ਨੇ ਨਾ ਡਾਕਟਰ ਸਾਹਿਬ, ਸਾਡੇ ਚੋਣ ਕਮਿਸ਼ਨਰ, ਪੰਜਾਬ ਦੇ ਰਾਜ ਚੋਣ ਕਮਿਸ਼ਨ, ਉਹ ਅੱਜ ਕੱਲ੍ਹ ਉਹਨਾਂ ਕੋਲ ਬਹੁਤ ਕੰਮ ਹੈ ਕਿ ਇੰਨੀਆਂ ਸ਼ਿਕਾਇਤਾਂ ਆਈਆਂ ਨੇ। ਜਿਹੜਾ ਦੇਖੋ, ਆਮ ਆਦਮੀ ਪਾਰਟੀ ਤੋਂ ਛੱਡ ਦਿਓ, ਬਾਕੀ ਸਭ ਨੇ ਮੰਗ ਪੱਤਰ, ਉਹਨਾਂ ਚੋਂ ਅਰਸ਼ਦੀਪ ਸਿੰਘ ਕਲੇਰ ਅਕਾਲੀਆਂ ਵੱਲੋਂ, ਤਰੁਣ ਚੁੱਘ ਜਾਂ ਆਪਣੇ ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਜਗਮੋਹਨ ਸਿੰਘ ਰਾਜੂ ਔਰ ਐਸ ਐਸ ਚੰਨੀ ਸਾਬਕਾ IAS, Subhash Sharma, Vineet Joshi, ਚੇਤਨ ਮੋਹਨ ਜੋਸ਼ੀ, ਇਹ ਸਾਰੇ ਦੇ ਕੇ ਆਏ ਨੇ। ਇਹ ਮਤਲਬ ਸਭ ਨੇ, ਕਾਂਗਰਸੀ ਵੀ ਇਹ ਕਹਿ ਰਹੇ ਨੇ ਕਿ ਸਹੀ ਨਹੀਂ ਹੋ ਰਿਹਾ ਜਿਸ ਤਰੀਕੇ ਨਾਲ ਸਾਰਾ ਕੁਝ ਚੱਲ ਰਹੀ ਹੈ। ਹੁਣ ਉਹ ਕੀ ਕਹਿ ਰਹੇ ਨੇ, ਉਹ ਰਿਪੋਰਟ ਮੰਗ ਰਹੇ ਨੇ ਡੀਸੀ ਤੋਂ ਕਿ ਦੱਸੋ ਇਹ ਜਿਹੜੀਆਂ ਸ਼ਿਕਾਇਤਾਂ ਆ ਰਹੀਆਂ ਨੇ। ਤੇ ਲੇਕਿਨ ਹੁਣ ਇਹ ਜ਼ਰੂਰ ਹੈ, ਪਹਿਲਾਂ ਲੱਗਦਾ ਸੀ ਰਫਤਾਰ ਤੀਜੇ ਦਿਨ ਤੱਕ ਕਾਫੀ ਉਮੀਦਵਾਰਾਂ ਨੇ ਜ਼ਿਲ੍ਹਾ ਪ੍ਰੀਸ਼ਦ ਲਈ 259 ਬੰਦਿਆਂ ਨੇ ਦਾਖਲ ਕਰਤੇ ਤੇ ਜਿਹੜੀ ਬਾਕੀ ਨਾਮਜ਼ਦਗੀਆਂ 1597 ਹੋ ਗਈ ਤੇ ਇਹ ਟੋਟਲ ਜੇ ਦੇਖੀਏ 1713 ਦੋਨਾਂ ਦੀਆਂ। ਤੋਂ ਇਸ ਪਾਸੇ ਵੀ ਹੁਣ ਧਿਆਨ ਦੇਣ ਦੀ ਲੋੜ ਹੈ। ਅੱਜ ਕਾਫੀ ਜ਼ਿਆਦਾ, ਅੱਜ ਚੋਣ ਕਮਿਸ਼ਨ ਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈ ਕਿ ਜ਼ਿਆਦਾ ਹੰਗਾਮਾ ਨਾ ਹੋਵੇ। ਲੇਕਿਨ ਇੱਕ ਅਜੀਬ ਕਿਸਮ ਦਾ ਮਸਲਾ ਸ਼ੁਰੂ ਹੋ ਗਿਆ। ਕਦੇ ਕਦੇ ਲੱਗਦਾ ਹੈ ਪਿਛਲੀਆਂ ਸਰਪੰਚ ਦੀਆਂ ਚੋਣਾਂ ਜਾਂ ਕੌਂਸਲਰ ਦੀਆਂ ਚੋਣਾਂ ਜਿਵੇਂ ਹੱਥਾਂ ਚੋਂ ਪੇਪਰ ਖੋਹ ਕੇ ਲੈ ਜਾਂਦੇ ਸੀ, ਪਾੜ ਦਿੰਦੇ ਸੀ, ਇਹੋ ਜਿਹਾ ਕੁਝ ਕਿਹੋ ਜਿਹਾ ਰਾਜ ਚੱਲ ਰਿਹਾ ਹੈ। ਇਹਦੇ ਸਵਾਲ ਤਾਂ ਮਨ 'ਚ ਤਾਂ ਆਉਂਦਾ ਹੀ ਵੀ ਇਹ ਪੰਜਾਬ ਵੀ ਬਿਹਾਰ ਬਣ ਗਿਆ, ਕੀ ਹੋ ਰਿਹਾ ਇੱਥੇ? ਖੈਰ, ਲੋਕ ਸਭਾ ਚੱਲ ਰਹੀ ਹੈ। ਲੋਕ ਸਭਾ 'ਚ ਜਿਹੜਾ ਬੰਦਾ ਪੰਜਾਬ ਦੇ ਮੁੱਦੇ ਉਠਾਊ ਉਹਦਾ ਜ਼ਿਕਰ ਕਰਨਾ ਬਣਦਾ ਹੈ, ਅਸੀਂ ਜ਼ਿਕਰ ਕਰਾਂਗੇ। ਤੇ ਲੋਕ ਸਭਾ ਦੇ ਵਿੱਚ ਕੱਲ੍ਹ ਜਿਹੜਾ ਹੈ ਮੁੱਦੇ ਦੋ ਬੰਦਿਆਂ ਨੇ ਉਠਾਏ, ਮਾਲਵਿੰਦਰ ਕੰਗ ਔਰ ਜਿਹੜਾ ਦੂਜਾ ਹਰਸਿਮਰਤ ਕੌਰ ਬਾਦਲ। ਵੈਸੇ ਪਿੱਛੇ ਜਿਹੇ ਬਹੁਤ ਵਧੀਆ ਬੋਲੇ ਚਰਨਜੀਤ ਚੰਨੀ ਵੀ, ਲੇਕਿਨ ਅੱਜ ਮੈਂ ਇਹਦੀ ਗੱਲ ਕਰਨੀ ਹੈ ਜਿਹੜਾ ਹੜ੍ਹਾਂ ਦਾ ਮੁੱਦਾ ਉਠਾਇਆ। ਹੜ੍ਹਾਂ ਦੇ ਵਿੱਚ ਮਾਲਵਿੰਦਰ ਕੰਗ ਤੋਂ ਕਹਿੰਦੇ ਸਾਨੂੰ ਤੁਸੀਂ ਫੰਡ ਹੀ ਨਹੀਂ ਜਾਰੀ ਕੀਤੇ। ਉਹ ਵੀ ਕਮਾਲ ਆ, ਉਹ ਕਹੀ ਜਾਂਦੇ ਨੇ ਅਸੀਂ ਫੰਡ ਜਾਰੀ ਕਰਤੇ। ਇਹ ਕਹਿੰਦੇ 6 ਜ਼ਿਲ੍ਹੇ ਸਾਡੇ, 2500 ਪਿੰਡ, 5 ਲੱਖ ਏਕੜ 'ਚ ਫਸਲ ਸਾਡੀ ਬਰਬਾਦ ਹੋ ਗਈ, ਕੇਂਦਰ ਨੇ 1 ਰੁਪਈਆ ਨਹੀਂ ਦਿੱਤਾ ਤੇ ਤੁਸੀਂ ਜਿਹੜਾ 1600 ਕਰੋੜ ਐਲਾਨ ਕੀਤਾ ਸੀ ਉਹ ਦਿਓ, ਤੇ ਪੈਸੇ ਸਾਨੂੰ ਕਹਿੰਦੇ 50,000 ਕਰੋੜ ਚਾਹੀਦਾ। ਕੰਗ ਸਾਹਿਬ ਨੇ ਕੱਲ੍ਹ ਉੱਥੇ ਇਹ ਕਿਹਾ। ਦੂਜੇ ਪਾਸੇ ਹਰਸਿਮਰਤ ਕੌਰ ਉਹ ਕਹਿੰਦੇ ਦੇਖੋ ਕੱਲੀ ਇਹ ਫਸਲ ਨਹੀਂ ਬਰਬਾਦ ਹੋਈ, ਇੰਨਾ ਕੁ ਰੇਤਾ ਆ ਗਿਆ ਜਿਹੜੀਆਂ ਆਉਣ ਵਾਲੀਆਂ ਦੋ ਤਿੰਨ ਫਸਲਾਂ ਵੀ ਨਹੀਂ ਬੀਜੀਆਂ ਜਾਣੀਆਂ, ਉਹ 'ਚ ਵੀ ਕੁਛ ਨਹੀਂ ਹੋਣਾ। ਤੇ ਫੰਡ ਹੈ ਕਿੱਥੇ? ਆ 12,500 ਕਰੋੜ ਜਿਹੜਾ ਫੰਡ ਸੂਬੇ ਕੋਲ ਸੀ ਉਹ ਪਤਾ ਨਹੀਂ ਕਿੱਥੇ ਹੈ, ਕਾਗਜ਼ਾਂ 'ਚ ਹੀ ਹੈ। 1600 ਕਰੋੜ ਤੁਸੀਂ ਕਿਹਾ ਸੀ। ਕਹਿੰਦੇ ਸਾਨੂੰ ਤਾਂ ਉਦੋਂ ਪਤਾ ਲੱਗੂਗਾ ਜਦੋਂ ਤੁਸੀਂ ਮੁਆਵਜ਼ੇ ਦੀ ਜਿਹੜੇ ਲੋਕ ਉਡੀਕ ਕਰ ਰਹੇ ਨੇ, ਸਿੱਧੇ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਜਾਣਗੇ। ਇਹ ਹਰਸਿਮਰਤ ਕੌਰ ਨੇ ਉੱਥੇ ਜਿਹੜੀ ਹੈ ਗੱਲ ਕੀਤੀ। ਖੈਰ ਬਹੁਤ ਕੁਝ ਜਿਹੜਾ ਉੱਥੇ ਹੋਇਆ। ਇੱਕ ਉੱਥੇ ਸਵਾਲ ਹੋ ਰਿਹਾ ਜਿਹਦਾ ਮੈਂ ਮਤਲਬ ਜ਼ਿਕਰ ਕਰਨਾ ਬਣਦਾ, ਉਹ ਇਹ ਹੈ ਕਿ ਜਿਹੜੀਆਂ ਫਰਜ਼ੀ ਖਬਰਾਂ ਨੇ, ਅਸਲ ਦੇ ਵਿੱਚ ਪੂਰਨੀਆ ਦੇ ਇੱਕ ਸਾਂਸਦ ਨੇ ਪੱਪੂ ਯਾਦਵ, ਤੇ ਉਹ ਪੱਪੂ ਯਾਦਵ ਦਾ ਇੱਕ ਸਵਾਲ ਸੀ, ਉਹਦੇ ਸਵਾਲ ਦੇ ਜਵਾਬ ਦੇ ਵਿੱਚ ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਜਵਾਬ ਦਿੱਤਾ। ਕੀ ਕਹਿੰਦੇ ਨੇ ਉਹ? ਕਹਿੰਦੇ ਜਿਹੜੀ ਫਰਜ਼ੀ ਖਬਰਾਂ ਇਹ ਸੱਚਮੁੱਚ ਖਤਰਾ ਨੇ ਲੋਕਤੰਤਰ। ਬਿਲਕੁਲ, ਕੌਣ ਕਹਿੰਦਾ ਨਹੀਂ ਖਤਰਾ? ਫਰਜ਼ੀ ਜੇ ਕਿਤੇ ਵੀ ਹੈ ਕੋਈ ਖਬਰ, ਫੇਕ ਨਿਊਜ਼ ਹੈ ਜਿਹੜੀ, ਉਹ ਹਰ ਇੱਕ ਵਾਰ ਅੱਜ ਕੱਲ੍ਹ ਇਨਫੋਰਮੇਸ਼ਨ, ਡਿਸਇਨਫੋਰਮੇਸ਼ਨ ਤੇ ਫੇਕ ਨਿਊਜ਼ ਇਹਦਾ ਜ਼ਮਾਨਾ ਹੈ। ਡਿਸਟੋਰਸ਼ਨ ਹੋ ਰਹੀ ਹੈ ਖਬਰਾਂ ਦੀ, ਸੱਚ ਬੋਲਿਆ ਨਹੀਂ ਜਾ ਰਿਹਾ। ਔਰ ਮੈਂ ਤਾਂ ਇਹ ਕਹਿਣਾ, ਦੇਖੋ ਕੀ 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 ਸਿਸਟਮ ਅਪਣਾਇਆ ਹੋਇਆ, ਤੁਸੀਂ ਆਪ ਦੇਖ ਲਓ। ਕਈ ਵਾਰੀ ਖਬਰ ਸੁਣਨ ਲਈ ਟੀਵੀ ਲਾ ਲਈਦਾ ਤੇ ਸਾਰਾ ਕੁਝ ਹੀ ਚੱਲ ਰਿਹਾ ਹੁੰਦਾ, ਸਰਕਾਰ ਨੇ ਆਹ ਕੀਤਾ। ਜੇ ਤਾਂ ਤੁਸੀਂ ਰੀਜਨਲ ਚੈਨਲ ਲਾਓਗੇ ਤਾਂ ਮਾਨ ਸਾਹਿਬ ਦਾ ਆ ਜਾਊਗਾ, ਆਹ ਸੜਕ ਫੋਰਸ ਬਣਾਤੀ ਜੀ, ਆਹ ਕਰਤਾ, ਜਿੰਨੇ ਵੀ ਡਿਵੈਲਪਮੈਂਟ ਦੇ ਕੋਈ ਵੀ ਚੈਨਲ ਲਾ ਲਓ। ਅੱਗੇ ਤਾਂ ਇੱਕ ਅੱਧਾ ਚੈਨਲ ਚਲੋ ਰਹਿ ਜਾਂਦਾ ਸੀ, ਜਿਵੇਂ ਨੈਸ਼ਨਲ ਚੈਨਲਾਂ ਚੋਂ ਇੱਕ ਚੈਨਲ ਹੁੰਦਾ ਸੀ, ਔਰ ਰਵੀਸ਼ ਕੁਮਾਰ ਜਦੋਂ ਨਿਕਲਿਆ ਉਹ ਵੀ ਉਵੇਂ ਹੀ, ਉਹ ਉੱਥੇ ਜਿਹਨੂੰ ਅਸੀਂ ਗੋਦੀ ਮੀਡੀਆ ਕਹਿ ਦਿੰਦੇ ਹਾਂ, ਤੇ ਉਹ ਸਾਰੀ ਸਰਕਾਰ ਦੀ ਗੱਲ, ਫਿਰ ਸੱਚ ਕਿੱਥੋਂ ਆਊਗਾ? ਜੋ ਸਰਕਾਰ ਚਾਹੁੰਦੀ ਹੈ ਉਹੀ ਮਿਲ ਰਿਹਾ ਹੈ।
ਵੈਸੇ ਸਰਕਾਰ ਦੇ ਮੰਤਰੀ ਕਹਿ ਰਹੇ ਨੇ ਕਿ ਉਹਨੂੰ ਉਹ ਇਨਫੋਰਮੇਸ਼ਨ ਫੈਕਟ ਬੇਸ ਮੰਨਦੇ ਨੇ ਜੋ ਕੁਝ ਚੱਲ ਰਿਹਾ, ਕੀ ਤੱਥਾਂ ਦੇ ਆਧਾਰ ਤੇ ਹੁੰਦੀ ਹੈ ਸਾਰੀ ਇਨਫੋਰਮੇਸ਼ਨ ਉਹ ਜਿਹੜੀ ਦਿੱਤੀ ਜਾਂਦੀ ਹੈ, ਇਹ ਜਿਹੜੇ ਵੈਸ਼ਨੀ ਸਾਹਿਬ। ਪਰ ਜਿਹੜੀ ਗੱਲ ਉਹਨਾਂ ਨੇ ਕਹੀ ਉਹ ਠੀਕ ਹੈ, ਜਿੱਥੇ ਵੀ ਫੇਕ ਨਿਊਜ਼ ਹੋਏਗੀ ਉਹ ਜਿਹੜੀ ਹੈ ਉਹ ਫੇਕ ਨਿਊਜ਼ ਹਮੇਸ਼ਾ ਅਫਵਾਹਾਂ ਫੈਲਾਉਂਦੀ ਹੈ, ਖਰਾਬ ਕਰਦੀ ਹੈ, ਬੁਰੀ ਤਰੀਕੇ ਨਾਲ ਲੋਕਾਂ ਦੇ ਵਿੱਚ ਉਹਦਾ ਅਸਰ ਜਾਂਦਾ ਹੈ। ਤੇ ਹੁਣ ਉਹ ਕਹਿੰਦੇ ਨੇ AI ਨਾਲ ਬਣਾਈ ਹੋਈ ਜਿਹੜੀ ਹੈ ਉਹ ਬਹੁਤ ਜ਼ਿਆਦਾ ਆ ਰਹੀ ਹੈ, ਵੀਡੀਓਜ਼ ਆ ਰਹੀਆਂ ਨੇ, ਲੋਕ ਮਨ ਦੁਖੀ ਹੁੰਦਾ, ਪਤਾ ਵੀ ਹੁੰਦਾ ਹਰਿਮੰਦਰ ਸਾਹਿਬ ਨੂੰ ਢਹਿ ਰਿਹਾ, ਇਹ ਹੋ ਰਿਹਾ ਹੈ, ਤੇ ਉਹ ਪਤਾ ਵੀ ਹੁੰਦਾ ਕਿ ਵੀ ਇਹ ਨਕਲੀ ਹੈ, ਤਾਂ ਵੀ ਦੁੱਖ ਤਾਂ ਲੱਗਦਾ ਇਹੋ ਜਿਹਾ ਕੁਝ ਚੱਲ ਰਿਹਾ, ਡੀਪ ਫੇਕ ਦੀ ਗੱਲ। ਤੇ ਉਹਨਾਂ ਨੇ ਕਿਹਾ ਜੀ ਸਰਕਾਰ ਹੁਣ ਨਿਯਮ ਬਣਾ ਰਹੀ ਹੈ, ਕਾਫੀ ਚਿਰ ਤੋਂ ਸੁਣਦੇ ਆ ਰਹੇ ਹਾਂ, ਕਿਸ ਕਿਸਮ ਦੇ ਨਿਯਮ ਬਣਾਏ ਜਾ ਰਹੇ ਨੇ ਇਹ ਤਾਂ ਨਹੀਂ ਪਤਾ। ਲੇਕਿਨ ਇਹ ਆਪ ਜਿਹੜੇ ਨੇ, ਜਿਹੜੀਆਂ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ, ਉਹ ਵੀ ਤਾਂ ਦੇਖ ਲਈਏ ਨਾ। ਹੁਣ ਜਦੋਂ ਇਹ ਕਹਿ ਰਹੇ ਸੀ ਕਿ ਜੀ ਇਹ AI ਦੇ ਨਾਲ ਬਹੁਤ ਕੁਝ ਹੋ ਰਿਹਾ, ਮੈਂ ਤਾਂ ਖੁਦ ਕਹਿ ਰਿਹਾ ਕਿ ਜੀ ਇਨਫੋਰਮੇਸ਼ਨ ਡਿਸਟੋਰਟ ਵੀ ਹੁੰਦੀ ਹੈ, ਡਿਸਇਨਫੋਰਮੇਸ਼ਨ ਵੀ ਹੁੰਦੀ ਹੈ। ਉਸ ਵੇਲੇ ਫਿਰ ਸਾਡੇ ਕੋਲ ਇੱਕ ਹੋਰ ਇਨਫੋਰਮੇਸ਼ਨ, ਇੱਕ ਹੋਰ AI ਆ ਗਈ ਕੱਲ੍ਹ, ਉਹ ਮੋਦੀ ਸਾਹਿਬ ਦੀ ਆ ਗਈ। ਮੋਦੀ ਸਾਹਿਬ ਦੀ ਇੱਕ ਵੀਡੀਓ ਆ ਰਹੀ ਹੈ, ਚਾय ਬੋਲੋ ਚਾय ਚਾਹੀਏ। ਮੋਦੀ ਸਾਹਿਬ ਚਾਹ ਦੇ ਕੱਪ, ਪਰ ਡਰੈਸ ਪੂਰੀ ਹੈ ਉਹਨਾਂ ਦੀ ਜਿਹੜੀ ਅੱਜ ਕੱਲ੍ਹ ਪਾਉਂਦੇ ਨੇ, ਲੇਕਿਨ ਇੱਕ ਪਾਸੇ ਗਲਾਸ ਨੇ, ਇੱਕ ਪਾਸੇ ਕੇਟਲੀ ਚੱਕੀ ਹੋਈ ਹੈ, ਪਿੱਛੇ ਸਾਰੇ ਕੰਟਰੀਆਂ ਦੇ ਝੰਡੇ ਨੇ ਔਰ ਥੱਲੇ ਕਾਰਪੇਟ ਵਿਛਿਆ ਹੋਇਆ ਹੈ। ਇਹ ਚੱਲ ਰਹੀ ਹੈ 6-7 ਮਿੰਟ ਦੀ, 6-7 ਸਕਿੰਟ ਦੀ ਇਹ ਉਹਨਾਂ ਦੀ ਚੱਲ ਰਹੀ ਹੈ। ਇਹ ਕੋਈ ਨਵੀਂ ਥੋੜ੍ਹੀ ਹੈ, ਪਹਿਲਾਂ ਵੀ ਚੱਲਦੀ ਸੀ। ਜਿਹੜੀ ਇਹ ਪਾਰਟੀਆਂ ਇੱਕ ਦੂਜੇ ਦੇ ਲੋਕਾਂ ਨੂੰ ਤਾਂ ਕਹਿ ਰਹੀਆਂ ਨੇ ਵੀ ਇਹ ਦਾ ਇਹ ਆਪ ਕੀ ਕਰ ਰਹੀਆਂ ਨੇ। ਹੁਣ 12 ਸਤੰਬਰ ਨੂੰ ਆਈ ਸੀ ਇਹਨਾਂ ਦੀ ਇੱਕ ਮੋਦੀ ਸਾਹਿਬ ਦੀ ਸੀ, ਇਹਨਾਂ ਦੀ ਮਾਂ, ਇਹ ਸੁੱਤੇ ਪਏ ਨੇ, ਇਹਨਾਂ ਦੀ ਮਦਰ ਆਉਂਦੀ ਹੈ ਤੇ ਉਹ ਫਿਰ ਕਹਿੰਦੀ ਹੈ ਪਹਿਲਾਂ ਨੋਟਬੰਦੀ 'ਚ ਮੈਨੂੰ ਲਾਈਨ 'ਚ ਖੜਾਇਆ ਤੇ ਹੁਣ ਬਿਹਾਰ 'ਚ ਮੇਰੇ ਨਾਂ ਤੇ ਰਾਜਨੀਤੀ ਕਰ ਰਹੇ ਹੈ। ਬੜਾ ਰੌਲਾ ਪਿਆ ਸੀ। ਇਹ ਤੋਂ ਪਹਿਲਾਂ 22 ਅਕਤੂਬਰ ਵਾਲੀ ਵੀ ਟਰੰਪ ਤੇ ਮੋਦੀ, ਟਰੰਪ ਇਹ ਕਹਿ ਰਿਹਾ ਮੋਦੀ ਸਾਹਿਬ ਨੂੰ ਕਿ ਪਾਕਿਸਤਾਨ ਤੇ ਹਮਲਾ ਬੰਦ ਕਰੋ, ਮੋਦੀ ਸਾਹਿਬ ਨੂੰ ਕਹਿ ਰਹੇ ਪਾਕਿਸਤਾਨ ਤੇ ਹਮਲਾ ਬੰਦ ਕਰੋ, ਤੇ ਮੋਦੀ ਸਾਹਿਬ ਕਹਿੰਦੇ ਜੀ ਹਜ਼ੂਰ ਕਰ ਦਿੰਦੇ ਹਾਂ। ਯਾਨੀ ਇਹ ਜਿਹੜੀਆਂ ਇਸ ਕਿਸਮ ਦੀਆਂ AI ਦੇ ਨਾਲ ਖਬਰਾਂ, ਫੇਕ ਨਿਊਜ਼, ਤੇ ਫੇਕ ਨਿਊਜ਼ ਤੇ ਅੱਜ ਮੈਂ ਅੱਗੇ ਜਾ ਕੇ ਦੱਸਦਾ, ਜਿਹੜਾ ਪਰਮਿੰਦਰ ਢੀਂਡਸਾ ਕਹਿੰਦਾ ਕਿ ਮੈਂ ਕਾਂਗਰਸ 'ਚ ਕਦੋਂ ਜਾ ਰਿਹਾ, ਮੇਰਾ ਐਵੇਂ ਕਿਸੇ ਚੈਨਲ ਨੇ ਚਲਾਤੀ। ਮੈਂ ਤਾਂ ਸਭ ਬਹੁਤ ਸਾਰੇ ਚੈਨਲ ਵੈਸੇ ਕਿਆਸ ਰਾਈਆਂ ਲਾ ਦਿੰਦੇ ਨੇ। ਖੈਰ, ਤੇ ਫੇਰ ਹੁਣ ਉਸੇ 'ਚ ਹੀ ਇੱਕ ਹੋਰ ਵੀ ਲੈ ਲਈਏ ਆਪਾਂ, ਪੰਜਾਬ ਦੀ ਖਬਰ ਲੈ ਲਈਏ ਕਿ ਸੋਸ਼ਲ ਮੀਡੀਆ ਦੇ ਕਹਿੰਦੇ ਜੀ ਭੜਕਾਊ ਟਿੱਪਣੀਆਂ ਕਰ ਰਿਹਾ ਇੱਕ ਬੰਦਾ ਅਰਸ਼ਦੀਪ ਸਿੰਘ ਸੈਣੀ, ਰੋਪੜ ਦਾ ਵੈਸੇ, ਤੇ ਉਹਨੂੰ ਫੜ ਲਿਆ, ਉਹ ਗ੍ਰਿਫਤਾਰ ਹੋ ਗਿਆ ਤੇ ਉਹ ਹੁਣ ਪੁਲਿਸ ਕਰ ਰਹੀ ਹੈ, ਇਨਵੈਸਟੀਗੇਟ ਕਰ ਰਹੀ ਹੈ। ਕਹਿੰਦੇ ਜੀ ਇੰਗਲੈਂਡ ਤੋਂ ਆਇਆ ਸੀ, ਇਹ ਤਾਂ ਜਿਹੀ ਜਿਹੀਆਂ ਟਿੱਪਣੀਆਂ ਕਰ ਰਿਹਾ, ਫਿਰਕਿਆਂ ਦੇ ਖਿਲਾਫ ਨਫ਼ਰਤ ਫੈਲਾ ਰਿਹਾ। ਬਿਲਕੁਲ, ਹੁਣ YouTube ਤੇ ਤੁਸੀਂ ਚੈਨਲ ਚਲਾਓ ਤੇ ਉਹਦੇ ਚ ਜੋ ਮਰਜ਼ੀ ਪਾਈ ਚਲੋ, ਉਹਦੇ ਕੋਈ ਰੋਕਦਾ YouTube ਨੇ ਥੋੜ੍ਹੀ ਰੋਕਣਾ ਹੈ। ਲੇਕਿਨ ਤੁਹਾਨੂੰ ਆਪਦੀ ਜੋ ਰਿਸਪੌਂਸਿਬਿਲਟੀ ਆਹੀ ਤਾਂ ਰੌਲਾ ਹੈ। ਸਿਟੀਜ਼ਨ ਜਰਨਲਿਜ਼ਮ ਤੁਹਾਡੇ ਹੱਥ 'ਚ ਪਾਵਰ ਆ ਗਈ, ਲੇਕਿਨ ਤੁਹਾਨੂੰ ਤਾਂ ਚਾਹੀਦਾ ਨਾ ਕਿ ਸੋਚ ਕੇ ਕਿਸੇ ਦੇ ਖਿਲਾਫ। ਮਤਲਬ YouTube ਤੇ ਜਿਹੜਾ ਕੁਛ ਚੱਲ ਰਿਹਾ ਹੈ, ਸੱਚ ਝੂਠ, ਹੁਣ ਤਾਂ ਫੇਕ ਇੰਨਾ ਕੁ ਹੋ ਗਿਆ, ਲੋਕ ਰਵੀਸ਼ ਕੁਮਾਰ ਨੂੰ ਸੁਣਦੇ ਨੇ, ਉਹਦੇ ਨਾਂ ਤੇ ਲੋਕ ਚੱਲ ਪੈਂਦੇ ਨੇ। ਐਡ ਹੁਣ ਪਿੱਛੇ ਜਿਹੇ ਮੈਂ ਪਾਈ ਹੈ, ਮੈਂ ਐਡ ਦੇਖ ਕੇ ਇੱਕ ਉਹ ਮੰਗਾ ਲਿਆ ਸ਼ੂਗਰ ਟੈਸਟ ਕਰਨ ਵਾਲਾ ਇੰਸਟਰੂਮੈਂਟ। ਜਦੋਂ ਮੈਂ ਡੱਬਾ ਖੋਲ੍ਹਿਆ ਉਹਦੇ ਚੋਂ, ਆਨਲਾਈਨ ਡਿਲੀਵਰੀ ਪੈਸੇ ਦੇ ਤੇ ਜਦੋਂ ਡੱਬਾ ਖੋਲ੍ਹਿਆ ਚੋਂ ਕਾਗਜ਼ ਪੱਤਰ ਜੇ ਕਬਾੜ ਜਿਹਾ ਨਿਕਲਿਆ। ਜਿਹੜੀਆਂ ਇਹੋ ਜਿਹੀਆਂ ਠੱਗੀਆਂ ਵੱਜ ਰਹੀਆਂ ਨੇ।